ਅੱਜ ਆਪਾਂ ਵੀਰੇ ਬੇਅੰਤ ਸਿੰਘ ਦੇ ਘਰ ਆਏ ਸੀ। ਪਿੰਡ 'ਚ ਲਾਲ ਸੌਂਦ ਕੇ ਵੱਜਦੇ ਆ। ਇਹਨਾਂ ਨੇ ਬਈ ਆਪਦੇ ਘਰ ਕਢਾਈ ਵਾਲੀਆਂ ਮਸ਼ੀਨਾਂ ਲਿਆਂਦੀਆਂ ਨੇ, ਜਿਨ੍ਹਾਂ ਬਹੁਤ ਵਧੀਆ, ਵੱਧ ਤੋਂ ਵੱਧ ਜਿਹੜੇ ਵੀ ਮੋਬਾਈਲ 'ਚ ਡਿਜ਼ਾਈਨ ਵਾਲੇ ਸੂਟ ਹੁੰਦੇ ਨੇ, ਕਢਾਈ ਵਾਲੇ ਸੂਟ, ਕਿਸੇ ਵੀ ਤਰ੍ਹਾਂ ਦਾ ਕਢਾਈ ਕਰਾਉਣੀ ਹੋਵੇ ਤਾਂ ਬਾਈਆਂ ਨੇ ਆਹ ਮਸ਼ੀਨ ਲਿਆਂਦੀ ਆ, ਊਸ਼ਾ ਦੀ ਡਿਜੀਟਲ ਮਸ਼ੀਨ ਹੈ। ਲੱਖ ਰੁਪਈਆ ਲਾਤਾ ਬਾਈ ਨੇ। ਤੇ ਇੱਕ ਆਹ ਮਸ਼ੀਨ ਲਿਆਂਦੀ ਹੈ ਇਹਨਾਂ ਨੇ, ਇਹ ਜੈਕ ਦੀ ਹੈ, 37,000 ਦੀ ਇਹ ਆਈ ਹੈ ਬਾਈ। ਬਾਕੀ ਕਹਿੰਦੇ ਬਾਈ ਡਿਜ਼ਾਈਨ ਡਿਜ਼ੂਨ ਪਾ ਕੇ 1.5 ਕੁ ਲੱਖ ਦੀ ਬਣ ਜਾਣੀ ਹੈ, ਡੇਢ ਤੋਂ ਟੱਪ ਜੂ। ਤੇ ਬਾਈ ਨੇ ਨਵਾਂ ਕੰਮ ਸ਼ੁਰੂ ਕਰਿਆ ਤੇ ਕਿ ਮਾਵਾਂ ਭੈਣਾਂ ਨੇ ਜਿਨ੍ਹਾਂ ਨੇ ਵੀ ਸੂਟ ਕਢਵਾਉਣੇ ਨੇ ਵਿਆਹ ਸ਼ਾਦੀਆਂ ਵਾਲੇ, ਉਹ ਇਹਨਾਂ ਦੇ ਘਰ ਆ ਕੇ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ, ਕੋਈ ਵੀ ਡਿਜ਼ਾਈਨ ਹੋਵੇ, ਚਾਹੇ ਮੋਬਾਈਲ ਲੈ ਆਓ ਆਪਦਾ, ਕੋਈ ਨੈੱਟ ਤੋਂ ਡਿਜ਼ਾਈਨ ਡਾਊਨਲੋਡ ਕਰਕੇ ਬਣਵਾਉਣਾ ਹੋਵੇ ਤਾਂ ਇਹਨਾਂ ਦੇ ਘਰ ਆ ਕੇ ਜ਼ਰੂਰ ਤੁਸੀਂ ਸੂਟ ਤਿਆਰ ਕਰਵਾ ਸਕਦੇ ਹੋ। ਕੋਈ ਬਾਹਲਾ ਰੇਟ ਵੀ ਨਹੀਂ ਹੈਗਾ ਬਾਈ, ਰੇਟ ਤੁਸੀਂ ਇਹਨਾਂ ਦੇ ਘਰ ਆ ਕੇ ਪਤਾ ਕਰ ਲਿਓ। ਹਰੇਕ ਡਿਜ਼ਾਈਨ ਦੇ ਅਲੱਗ-ਅਲੱਗ ਰੇਟ ਨੇ।
ਸੂਟ ਦੀ ਕਢਾਈ
ਤੇ ਅੱਜ ਕੱਲ੍ਹ ਮਾਡਰਨ ਡਿਜ਼ਾਈਨ ਚੱਲ ਰਹੇ ਨੇ ਜਿਹੜੇ ਸੂਟ ਦੇ, ਉਹ ਵੀ ਇਹ ਕੱਢਦੇ ਨੇ।
ਆਹ ਕਢਾਈ ਵਾਲੀ ਮਸ਼ੀਨ ਹੈ।
ਇਹ ਮਸ਼ੀਨ ਕਢਾਈ ਵਾਲੀ?
ਕਢਾਈ ਵਾਲੀ ਜੀ, ਉਹ ਸਿਲਾਈ ਵਾਲੀ।
ਅੱਛਾ, ਇਹ ਸਿਲਾਈ ਵਾਲੀ। ਤੇ ਕਿੰਨੇ ਦਿਨ ਹੋ ਗਏ ਬਾਈ ਲਿਆਂਦੀ ਨੂੰ ਆਪਣੇ?
ਇਹਨੂੰ ਹਫ਼ਤਾ ਕੁ ਹੋਇਆ ਜੀ।
ਅੱਛਾ, ਸਾਰੇ ਤਰ੍ਹਾਂ ਦੇ ਸੂਟ ਕੱਢਦੇ ਹੋ ਤੁਸੀਂ?
ਹਾਂਜੀ ਹਾਂਜੀ, ਜਿਸ ਤਰ੍ਹਾਂ ਦੀ ਮਤਲਬ ਕਢਾਈ, ਉਹ ਹਿਸਾਬ ਨਾਲ ਮਤਲਬ ਪੇਮੈਂਟ ਜੀ।
ਅੱਛਾ, ਠੀਕ।
ਵੀ ਜੇ ਵੱਧ
ਜਿਵੇਂ ਇਹ ਸੂਟ ਕੱਢ ਕੇ ਹਟੇ ਨੇ।
ਹਾਂ, ਇਹ ਸਲਵਾਰ ਦੀ ਮੂਹਰੀ ਵਧੀਆ।
ਇਹ ਸਲਵਾਰ ਦੀਆਂ ਮੂਹਰੀਆਂ ਨੇ ਬਾਈ, ਇਹਨਾਂ ਨੇ ਕੱਢ ਕੇ ਹਟੇ ਨੇ ਇਸ ਮਸ਼ੀਨ ਰਾਹੀਂ। ਕਿਸੇ ਵੀ ਤਰ੍ਹਾਂ ਦਾ ਕੱਪੜਾ ਹੋਵੇ ਤੇ ਕਿਸੇ ਵੀ ਤਰ੍ਹਾਂ ਦੀ ਕਢਾਈ ਕਰਾਉਣੀ ਹੋਵੇ ਤਾਂ ਤੁਸੀਂ ਬੇਅੰਤ ਸਿੰਘ, ਪਿੰਡ Rajia, ਲਾਲ ਕੇ ਸੌਂਦ ਕੇ ਵੱਜਦੇ ਨੇ। ਇੱਧਰ ਟੋਬੇ ਵਾਲੀ ਸਾਈਡ ਘਰ ਹੈ ਮਾਤਾ ਰਾਣੀ ਕੋਲੇ। ਤੁਸੀਂ ਇਹਨਾਂ ਦੇ ਘਰੇ ਆ ਕੇ ਤੇ ਜ਼ਰੂਰ ਵਿਜ਼ਿਟ ਕਰੋ ਬਾਈ। ਪਿੰਡ ਰਾਜੀਆ ਵਾਲਿਆਂ ਨੂੰ ਤਾਂ ਖਾਸ ਕਰਕੇ ਬੇਨਤੀ ਹੈ, ਮਾਈਆਂ ਭੈਣਾਂ ਦੇ ਬਹੁਤ ਸ਼ੌਂਕ ਹੁੰਦੇ ਨੇ ਕੱਢਵੇਂ ਸੂਟ ਪਾਉਣ ਦੇ, ਤਾਂ ਤੁਸੀਂ ਜ਼ਰੂਰ ਇਹਨਾਂ ਦੇ ਘਰ ਆ ਕੇ ਸੂਟ ਹੈ ਜਿਹੜੇ ਕਢਵਾ ਸਕਦੇ ਹੋ। ਵਿਆਹ ਸ਼ਾਦੀਆਂ ਆਉਣਗੀਆਂ ਹੁਣ ਮੂਹਰੇ ਸਿਆਲ 'ਚ, ਕੁੜੀਆਂ ਸੂਟ ਕਢਾਉਂਦੀਆਂ ਨੇ, ਬੁਟੀਕ 'ਤੇ ਜਾਂਦੀਆਂ ਨੇ। ਹੁਣ ਤੁਹਾਨੂੰ ਬੁਟੀਕ 'ਤੇ ਜਾਣ ਦੀ ਵੀ ਲੋੜ ਨਹੀਂ, ਇੱਥੇ ਸਿੱਧੇ ਆ ਕੇ ਤੁਸੀਂ ਸੂਟ ਹੈ ਜਿਹੜੇ ਕਢਵਾ ਸਕਦੇ ਹੋ। ਬੇਅੰਤ ਸਿੰਘ ਲਾਲ ਸਿੰਘ ਸੌਂਦ ਕੇ ਘਰੇ, ਪਿੰਡ Rajia.
ਬਸ।
ਉੱਤੇ ਖੜੇ ਪੈਂਟ ਦੇ ਰੰਗ ਕੋਈ।